ਪਾ ਭੰਗੜਾ ਭਾਬੀਏ।
ਪੰਜਾਬੀਆਂ ਦੇ ਵਿਆਹਾਂ 'ਚ ਜਿੰਨਾ ਰੌਣਕ ਮੇਲਾ ਹੁੰਦਾ ਹੈ, ਓਨਾ ਕਿਤੇ ਵੀ ਨਹੀਂ ਦੇਖਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਪੰਜਾਬੀਆਂ ਦੇ ਵਿਆਹਾਂ ਵਿੱਚ ਕਲੋਲਾਂ ਵੀ ਬਹੁਤ ਹੁੰਦੀਆਂ ਨੇ, ਜਿਵੇਂ ਕਿ ਕਈ ਵਾਰ ਬਰਾਤ ਲੈ ਕੇ ਜਾਂਦੇ ਨੇ ਤਾਂ ਕਈ ਵਾਰ ਉਹ ਸ਼ਗਨ ਦਾ ਸਮਾਨ ਭੁੱਲ ਜਾਂਦੇ ਨੇ, ਕਈ ਵਾਰ ਲਾੜੇ ਦੀ ਕੋਈ ਨਾ ਕੋਈ ਐਸੀ ਚੀਜ਼ ਭੁੱਲ ਜਾਂਦੇ ਨੇ ਜਿਹਦੇ ਤੋਂ ਬਿਨਾਂ ਸ਼ਗਨ ਅਧੂਰਾ ਰਹਿ ਜਾਂਦਾ ਹੈ। ਉੱਥੇ ਹੀ ਇਸ ਵਿਆਹ ਦੇ ਵਿੱਚ ਵੀ ਬੜੀ ਵੱਡੀ ਕਲੋਲ ਹੋਈ। ਤੁਹਾਨੂੰ ਦੱਸ ਦਈਏ ਕਿ ਭਾਬੀ ਦੇ ਵੱਲੋਂ ਦਿਓਰ ਦੇ ਸੁਰਮਾ ਪਾਈ ਦੀ ਰਸਮ ਜਿਹੜੀ ਉਹ ਕੀਤੀ ਜਾ ਰਹੀ ਸੀ ਤੇ ਦਿਓਰ ਨੇ ਸੁਰਮਾ ਪਵਾਈ ਦਾ ਸ਼ਗਨ ਜਿਹੜਾ ਇੱਕ ਸੋਨੇ ਦੀ ਮੁੰਦਰੀ ਦਿੱਤੀ ਸੀ। ਜਦੋਂ ਭਾਬੀ ਦੀ ਉਂਗਲ ਦੇ ਵਿੱਚ ਦਿਓਰ ਨੇ ਉਹ ਮੁੰਦਰੀ ਪਾ ਦਿੱਤੀ ਤੇ ਉਹ ਥੋੜ੍ਹੀ ਜਿਹੀ ਲੂਜ਼ ਸੀ, ਸੈੱਟ ਨਹੀਂ ਬੈਠੀ, ਤੇ ਭਾਬੀ ਨੇ ਚਾਅ ਦੇ ਵਿੱਚ ਉਸੇ ਹੱਥ ਨਾਲ ਪੈਸੇ ਉੱਤੋਂ ਦੀ ਸੁੱਟਣੇ ਸ਼ੁਰੂ ਕਰ ਦਿੱਤੇ ਤੇ ਨਾਲ ਹੀ ਮੁੰਦਰੀ ਜਿਹੜੀ ਹੈ ਉਹ ਆਸੇ-ਪਾਸੇ ਕਿਤੇ ਡਿੱਗ ਪਈ। ਫਿਰ ਵਿਚਾਰੀ ਭਾਬੀ ਆਸੇ-ਪਾਸੇ ਮੁੰਦਰੀ ਲੱਭਣ ਲੱਗ ਗਈ। ਦੂਜੇ ਲੋਕਾਂ ਨੂੰ ਵੀ ਕਿਹਾ ਕਿ ਤੁਸੀਂ ਦੇਖੋ ਮੇਰੀ ਮੁੰਦਰੀ ਕਿੱਥੇ ਡਿੱਗ ਪਈ ਹੈ। ਤੁਸੀਂ ਦੇਖੋ ਇਹ ਪੂਰਾ ਵੀਡੀਓ ਕਿਵੇਂ ਭਾਬੀ ਦੇ ਨਾਲ ਕਲੋਲ ਹੋ ਗਈ। ਤੇ ਇਸ ਵੀਡੀਓ ਤੇ ਆਪਣਾ ਕਮੈਂਟ ਜ਼ਰੂਰ ਕਰਿਓ ਜੇ ਕਿ ਪੰਜਾਬੀਆਂ ਦੇ ਵਿਆਹਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਆਨੰਦ ਆਉਂਦਾ ਹੈ, ਮੇਲਾ ਹੁੰਦਾ ਹੈ, ਰੌਣਕ ਹੁੰਦੀ ਹੈ। ਤਾਂ ਦੇਖੋ ਤੁਸੀਂ ਹੁਣ ਇਹ ਪੂਰਾ ਵੀਡੀਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਪਾ ਭੰਗੜਾ ਭਾਬੀਏ।